ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ 2 ਨਵੰਬਰ ਨੂੰ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਰੈਲੀ ਜਿਹੜੀ ਹੈ ਉਹ ਰੱਖੀ ਗਈ ਹੈ। ਤਾਂ ਅਸੀਂ ਸਮੂਹ ਮੁਲਾਜ਼ਮ ਸਾਥੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਰੈਲੀ ਦੇ ਵਿੱਚ ਜਿਹੜਾ ਉਹ ਵੱਧ ਚੜ੍ਹ ਕੇ ਆਪਣਾ ਉਹ ਸਾਥ ਦੇਣ। ਤਾਂ ਸਾਰੇ ਹੀ ਮੁਲਾਜ਼ਮ ਸਾਥੀਆਂ ਨੂੰ ਇੱਕ ਖਾਸ ਅਪੀਲ ਹੈ ਕਿ ਆਪਣੇ ਮੁਲਾਜ਼ਮ ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਸਮੇਂ ਜਿਹੜਾ ਹੈ ਉਹ ਆਪਾਂ ਨੇ ਦਿੜਬਾ ਵਿਖੇ ਜਿਹੜੀ ਹੈ ਉਹ ਰੈਲੀ ਕਰੀ। ਉਸ ਤੋਂ ਬਾਅਦ ਆਪਾਂ ਨੇ ਮੀਟਿੰਗ ਡਿਲੇ ਹੋਣ ਦੇ ਰੋਸ ਵਜੋਂ ਜਿਹੜਾ ਹੈਗਾ ਉੱਥੇ ਰੋਸ ਪੱਤਰ ਵੀ ਜਿਹੜਾ ਸੰਗਰੂਰ ਪ੍ਰਸ਼ਾਸਨ ਦੇ ਰਾਹੀਂ ਜਿਹੜਾ ਉਹ ਵੀ ਦਿੱਤਾ ਗਿਆ। ਤਾਂ ਹੁਣ ਸਾਥੀਓ, ਗੱਲ ਇਹ ਹੈ ਕਿ ਦੀਵਾਲੀ ਦਾ ਤਿਉਹਾਰ ਲੰਘਿਆ ਅਤੇ ਦੀਵਾਲੀ ਦੇ ਤਿਉਹਾਰ 'ਤੇ ਮੁਲਾਜ਼ਮਾਂ ਨੂੰ ਬੜੀਆਂ ਉਮੀਦਾਂ ਸੀਗੀਆਂ ਕਿ 16% ਜਿਹੜਾ ਡੀਏ ਪੈਂਡਿੰਗ ਹੈ ਉਹਦੇ ਵਿੱਚੋਂ ਵੀ ਸ਼ਾਇਦ ਸਾਨੂੰ ਕੋਈ 4% ਦਾ ਜਿਹੜਾ ਵਾਧਾ ਉਹ ਵੀ ਮਿਲੂਗਾ। ਸੋ ਹੋਰ ਬੜੀਆਂ ਉਮੀਦਾਂ ਹੈਗੀਆਂ ਸੀਗੀਆਂ, ਪਰ ਜਿਹੜੀ ਇਹ ਸਰਕਾਰ ਹੈ, ਤੁਸੀਂ ਦੇਖ ਸਕਦੇ ਹੋ ਆਮ ਤੋਂ ਖਾਸ ਸਰਕਾਰ ਜਿਹੜੀ ਹੈ ਉਹਦੇ ਕੋਲ 92 ਤੋਂ ਪਲੱਸ ਜਦੋਂ ਐਮਐਲਏ 96 ਦੇ ਨੇੜੇ ਲਗਭਗ ਹੋਏ, ਤਾਂ ਉਹਨਾਂ ਦਾ ਜਿਹੜਾ ਰਵੱਈਆ ਹੈਗਾ ਉਹ ਮੁਲਾਜ਼ਮਾਂ, ਕਿਸਾਨਾਂ, ਮਜ਼ਦੂਰਾਂ ਦੇ ਪ੍ਰਤੀ ਜਿਹੜਾ ਉਹ ਸਹੀ ਨਹੀਂ ਹੈਗਾ। ਔਰ ਸਰਕਾਰ ਜਿਹੜੀ ਹੈ ਉਹ ਆਪਣਾ ਅੜੀਅਲ ਰਵੱਈਆ ਲਗਾਤਾਰ ਅਪਣਾ ਰਹੀ ਹੈ। ਤਾਂ ਜਿਹੜੇ ਹੁਣ ਤੱਕ ਆਰਡਰ ਆਉਂਦੇ ਨੇ, ਤੁਸੀਂ ਆਰਡਰ ਵੀ ਦੇਖ ਚੁੱਕੇ ਹੋ, ਐਫਡੀ ਤੋਂ 3 ਅਕਤੂਬਰ ਨੂੰ ਜਿਹੜਾ ਹੈਗਾ ਉਹ ਲੈਟਰ ਵੀ ਜਾਰੀ ਕਰਵਾਇਆ ਜਾਂਦਾ। ਤਾਂ ਉਹ ਲੈਟਰ ਵੀ ਜਿਹੜਾ ਹੈਗਾ ਸਾਰੇ ਵਿਭਾਗਾਂ ਨੂੰ ਦੋ ਚਿੱਤੀ ਵਿੱਚ ਪਾਉਂਦਾ ਹੈਗਾ, ਤਾਂ ਉਹਦੀ ਵਜ੍ਹਾ ਕਰਕੇ ਮੁਲਾਜ਼ਮਾਂ ਦਾ ਰੋਸ ਜਿਹੜਾ ਹੈਗਾ ਉਹ ਹੋਰ ਵੀ ਜ਼ਿਆਦਾ ਬਣਦਾ ਹੈਗਾ, ਖਾਸ ਤੌਰ 'ਤੇ ਜਿਹੜੇ ਜੁਲਾਈ 2020 ਤੋਂ ਬਾਅਦ ਭਰਤੀ ਨੇ। ਤਾਂ ਇੱਥੇ ਇੱਕ ਚੀਜ਼ ਹੋਰ ਸਾਫ਼ ਕਰੀਏ ਕਿ ਜਿਹੜੇ ਸਾਥੀ ਸੋਚ ਰਹੇ ਨੇ ਕਿ ਸਾਡਾ ਤਾਂ ਕੇਸ ਨੰਬਰ ਪੰਜਵਾਂ, ਛੇਵਾਂ, ਸੱਤਵਾਂ ਜਾਂ ਜੋ ਵੀ ਮੰਨਦੇ ਆ ਵੀ ਭਾਵ ਕਿ ਜਿਨ੍ਹਾਂ ਦੇ ਅਜੇ ਤੱਕ ਸਪੀਕਿੰਗ ਆਰਡਰ ਨਹੀਂ ਆਏ ਹੈਗੇ, ਤਾਂ ਉਹ ਸਾਥੀਆਂ ਨੇ ਅਜੇ ਤੱਕ ਸੰਘਰਸ਼ ਤੋਂ ਦੂਰੀ ਬਣਾਈ ਹੋਈ ਹੈਗੀ ਹੈ। ਤਾਂ ਮੈਂ ਇਹੋ ਜਿਹੇ ਸਾਥੀਆਂ ਨੂੰ ਅਪੀਲ ਕਰਦਾ, ਚਾਹੇ ਉਹ ਕਿਸੇ ਵੀ ਵਿਭਾਗ ਦੇ ਵਿੱਚ ਕੰਮ ਕਰ ਰਹੇ ਨੇ, ਤਾਂ ਉਹਨਾਂ ਸਾਥੀਆਂ ਨੂੰ ਖਾਸ ਅਪੀਲ ਹੈ ਕਿ ਸਾਥੀਓ, ਹੁਣ ਇਹ ਉਹ ਵਿਸ਼ਾ ਜਾਂ ਇਹ ਉਹ ਮੁੱਦਾ ਬਣ ਚੁੱਕਿਆ ਜਿਹੜਾ ਕਿ ਬਹੁਤ ਜ਼ਿਆਦਾ ਗੰਭੀਰ, ਸੰਵੇਦਨਸ਼ੀਲ ਹੈ, ਕਿਉਂਕਿ ਸਮਾਂ ਬਹੁਤ ਘੱਟ ਹੈ ਔਰ ਸਰਕਾਰ ਜਿਹੜਾ ਉਹ ਤੁਸੀਂ ਦੇਖ ਚੁੱਕੇ ਹੋ ਕਿ ਕਿਸ ਤਰੀਕੇ ਦੇ ਨਾਲ ਆਪਣੇ ਕਾਰਵਾਈਆਂ 'ਤੇ ਆਈ ਹੋਈ ਹੈ ਕਿ ਉਹ ਤੁਹਾਨੂੰ ਤੋੜ ਮਰੋੜ ਕੇ ਜਿਹੜਾ ਹੈਗਾ ਉਹ ਪੇ ਸਕੇਲ ਦੇ ਰਹੀ ਹੈ, ਕੁਛ ਵੀ ਸਪਸ਼ਟ ਨਹੀਂ ਕਰ ਰਹੀ। ਉਹ ਕੋਰਟ ਦੇ ਹੁਕਮਾਂ ਨੂੰ ਵੀ ਜਿਹੜਾ ਹੈਗਾ ਉਹ ਗਲਤ ਤਰੀਕੇ ਨਾਲ ਲਾਗੂ ਕਰਵਾਉਣ ਦੇ ਵਾਸਤੇ ਜਿੰਨੀ ਚਾਰਾਜੋਈ ਸਰਕਾਰ ਕੋਲ ਲੱਗ ਸਕਦੀ ਉਹ ਕਰਵਾ ਰਹੀ ਹੈਗੀ ਹੈ। ਸੋ ਆਪਣੇ ਕੋਲ ਹੁਣ ਇਹ ਟਾਈਮ ਹੈ, ਇਹ ਹੁਣ ਆਪਾਂ ਵੇਖਣਾ ਹੈਗਾ ਕਿ ਆਪਾਂ ਆਪਣਾ ਕੰਮ ਜਿਹੜਾ ਹੈਗਾ ਉਹ ਮਹੀਨੇ ਦੋ ਮਹੀਨਿਆਂ 'ਚ ਕਰਵਾਉਣਾ ਕਿ ਰਹਿੰਦੇ ਜਿਹੜੇ 10 ਮਹੀਨੇ ਸਰਕਾਰ ਦੇ ਹੈਗੇ ਆ ਕਿ ਅਸੀਂ ਉਹ ਵੀ ਟਪਾਉਣੇ ਆ।
ਤਾਂ ਇਸ ਲਈ ਇਕੱਲਾ ਆਪਾਂ ਜਿਮਨੀ ਚੋਣ ਤੇ ਵੀ ਆਪਣਾ ਟਾਰਗੇਟ ਇਕੱਲਾ ਨਹੀਂ ਹੋਣਾ ਚਾਹੀਦਾ। ਜਿਮਨੀ ਚੋਣ ਤੋਂ ਬਾਅਦ ਵੀ ਜਿੰਨੇ ਐਜੀਟੇਸ਼ਨ ਜਿਹੜੇ ਆ, ਉਹ ਆਪਾਂ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ ਕਰਨੇ ਨੇ। ਜਿੱਥੇ ਆਪਾਂ ਇਸ ਫੈਸਲੇ ਨੂੰ ਜਨਰਲਾਈਜ਼ ਕਰਵਾਉਣਾ ਹੈ, ਉੱਥੇ ਨਾਲ ਦੀ ਨਾਲ ਸਾਥੀਓ, ਆਪਾਂ ਹੁਣ ਤੱਕ ਜਿੰਨੇ ਵੀ ਕੇਸ ਲੱਗ ਚੁੱਕੇ ਹੈਗੇ ਆ, ਉਹਨਾਂ ਸਾਰੇ ਹੀ ਸਾਥੀਆਂ ਨੂੰ ਅਪੀਲ ਕਰਦੇ ਹਾਂ ਕਿ ਆਪੋ ਆਪਣੇ ਕੇਸ ਨੂੰ ਨਾ ਦੇਖੋ। ਉਹ ਗੱਲ ਨਾ ਹੋਵੇ ਜਿਸ ਤਰੀਕੇ ਦੇ ਨਾਲ ਆਪਾਂ ਦੇਖਦੇ ਹਾਂ ਕਿ ਕਬੂਤਰ ਵਾਂਗੂ ਅੱਖਾਂ ਮੀਚ ਕੇ ਬੈਠਣੇ ਨਾਲ ਜਿਹੜਾ ਉਹ ਆਪਣਾ ਹੱਲ ਨਹੀਂ ਹੋਣਾ ਹੈਗਾ, ਜਾਂ ਬਿੱਲੀ ਦੇ ਗਲ ਟੱਲੀ ਬੰਨ੍ਹਣ ਵਾਲੀ ਜਿਹੜੀ ਹੈਗੀ ਆ ਉਹ ਪਹਿਲ ਕਦਮੀ ਕੌਣ ਕਰੂਗਾ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹਨਾਂ ਗੱਲਾਂ ਦੇ ਵਿੱਚ ਆਪਾਂ ਨਾ ਰਹੀਏ। ਇਹ ਚੀਜ਼ ਆਪਾਂ ਨੂੰ ਦੇਖ ਲੈਣੀ ਚਾਹੀਦੀ ਹੈਗੀ ਹੈ ਕਿ ਸਰਕਾਰ ਜਿਹੜੀ ਹੈ ਉਹ ਕਿਸ ਰਾਹ ਤੇ ਤੁਰੀ ਹੋਈ ਆ। ਤਾਂ ਹੁਣ ਜਿੱਥੇ ਵੀ ਆਪਣੀਆਂ ਅਗਲੀਆਂ ਰੈਲੀਆਂ ਹੋਣਗੀਆਂ, ਚਾਹੇ ਤਰਨਤਾਰਨ ਦੀ ਜਿਮਨੀ ਚੋਣ ਹੈ, ਚਾਹੇ ਉਸ ਤੋਂ ਬਾਅਦ ਆਪਾਂ ਸੰਗਰੂਰ ਵੀ ਰੈਲੀ ਕਰਦੇ ਹਾਂ, ਤਾਂ ਸਾਥੀਓ, ਹੁਣ ਵੱਡੇ ਇਕੱਠਾਂ ਦੀ ਲੋੜ ਹੈ। ਬਿਨਾਂ ਕਿਸੇ ਕੇਸ ਨੂੰ ਦੇਖਿਆ ਕਿ ਮੇਰੇ ਕੇਸ ਤੇ ਸਪੀਕਿੰਗ ਆਰਡਰ ਆਏ ਨੇ ਜਾਂ ਨਹੀਂ ਆਏ ਹੈਗੇ, ਚਾਹੇ ਕੋਈ 13ਵੇਂ ਕੇਸ ਵਾਲਾ, 15ਵੇਂ ਵਾਲਾ, ਚਾਹੇ ਪਹਿਲੇ, ਦੂਜੇ, ਪੰਜਵੇਂ ਵਾਲਾ ਹੈਗਾ, ਸਾਰਿਆਂ ਦੀ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਨੇ ਪੰਜਾਬ ਪੇਅ ਸਕੇਲ ਜਿਹੜਾ ਹੈ ਉਹ ਲਾਗੂ ਕਰਵਾਉਣਾ ਹੈ, ਸਹੀ ਰੂਪ ਦੇ ਵਿੱਚ ਲਾਗੂ ਕਰਵਾਉਣਾ ਹੈਗਾ, ਤਾਂ ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਸਾਥ ਜ਼ਰੂਰੀ ਹੈ। ਹੁਣ ਆਪਣੇ ਕੰਮਾਂ ਨੂੰ ਇੱਕ ਦਿਨ ਦੇ ਵਾਸਤੇ ਜ਼ਰੂਰ ਤਿਲਾਂਜਲੀ ਦਿਓ ਔਰ ਅਸੀਂ ਇੱਥੇ ਸਾਰੇ ਹੀ ਜ਼ਿਲ੍ਹਾ ਆਗੂਆਂ ਨੂੰ, ਜ਼ਿਲ੍ਹਾ ਕਮੇਟੀਆਂ ਮੈਂਬਰਾਂ ਨੂੰ, ਬਲਾਕ ਕਮੇਟੀ ਆਗੂ ਮੈਂਬਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਉਹ 2 ਨਵੰਬਰ ਵਾਲੇ ਪ੍ਰੋਗਰਾਮ ਦੀ ਤਿਆਰੀ ਕਰੋ ਔਰ ਗੱਜ ਵੱਜ ਕੇ ਜਿਹੜਾ ਹੈਗਾ ਇਹ ਤਕੜਾ ਪ੍ਰੋਗਰਾਮ ਜਿਹੜਾ ਹੈਗਾ ਉਹ ਲਗਾਓ, ਵੱਡੀ ਇਕੱਤਰਤਾ ਜਿਹੜੀ ਹੈਗੀ ਆ ਉਹ ਆਪਣੀ ਦਿਖਾਓ, ਤਾਂ ਜੋ ਆਪਾਂ ਸਰਕਾਰ ਨੂੰ ਵੰਗਾਰ ਸਕੀਏ ਕਿ ਸਾਡਾ ਜਿਹੜਾ ਹੱਕ ਹੈ ਉਹ ਇੱਥੇ ਰੱਖ ਜਿਹੜੀ ਆਪਾਂ ਗੱਲ ਕਰਦੇ ਹਾਂ ਉਹ ਤਾਂ ਹੀ ਹੋਣੀ ਹੈਗੀ ਹੈ। ਸੋ ਇਸੇ ਉਮੀਦ ਨਾਲ ਕਿ ਦਿੜਬਾ ਰੈਲੀ ਦੇ ਵਾਂਗੂ ਜਿਹੜਾ ਹੈਗਾ ਇੱਕ ਭਾਰੀ ਇਕੱਠ ਦੇ ਨਾਲ ਜਿਹੜਾ ਉਹ ਤੁਸੀਂ ਤਰਨਤਾਰਨ ਰੈਲੀ ਨੂੰ ਵੀ ਸਫਲ ਬਣਾਓਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀ।